Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਪੁਲਿਸ ਵੱਲੋਂ ਦੋ ਅਜਿਹੇ ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜਿਨ੍ਹਾਂ ਬਾਰੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹਨਾਂ ਵਿਅਕਤੀਆਂ ਵੱਲੋਂ ਬਟਾਲਾ ਦੇ ਵਿੱਚ ਸਰਕਾਰੀ ਇਮਾਰਤਾਂ ਜਾਂ ਚੌਂਕੀ ਥਾਣਿਆਂ ਉੱਪਰ ਗ੍ਰਨੇਡ ਹਮਲੇ ਕਰਨੇ ਸਨ, ਬਲਾਸਟ ਕਰਨੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਸਰਦਾਰ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਦੇ ਹੁਕਮਾਂ ਤਹਿਤ ਅਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਨਾਂ ਪੰਥਵੀਰ ਸਿੰਘ ਉਰਫ ਪੰਥ ਅਤੇ ਜਸਕੀਰਤ ਸਿੰਘ ਵਾਸੀ ਪੁਰੀਆਂ ਕਲਾਂ ਹਨ। ਉਹਨਾਂ ਕਿਹਾ ਕਿ ਇਹਨਾਂ ਦੇ ਗੈਂਗਸਟਰ ਮੰਨੂ ਅਗਵਾਨ ਅਤੇ ਮਨਿੰਦਰ ਉਰਫ ਬਿੱਲਾ ਨਾਲ ਸੰਬੰਧ ਹਨ ਅਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਕੁਝ ਦਿਨਾਂ ਤੱਕ ਸਰਕਾਰੀ ਇਮਾਰਤਾਂ ਜਾਂ ਚੌਂਕੀ ਥਾਣਿਆਂ ਉੱਪਰ ਬਲਾਸਟ ਕਰਨੇ ਸਨ। ਉਹਨਾਂ ਕਿਹਾ ਕਿ ਇਹਨਾਂ ਨੂੰ ਫੜ ਕੇ ਬਟਾਲਾ ਪੁਲਿਸ ਨੇ ਇੱਕ ਵੱਡੇ ਹਮਲੇ ਨੂੰ ਨਾਕਾਮ ਕੀਤਾ ਹੈ। ਇਸ ਸੰਬੰਧੀ ਐਸਐਚਓ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਇਹ ਨਾ ਮਿਤੀ 9/11/25 ਨੂੰ ਏਐਸਆਈ ਸੁਖਰਾਜ ਜੀ ਹੁਣਾਂ ਨੂੰ ਸੀਕ੍ਰੇਟ ਮਿਲੀ ਕਿ ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਫਿਰ ਚੌਕੀਆਂ ਥਾਣਿਆਂ ਤੇ। ਉਸ ਸੰਬੰਧੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ ਐਫਆਈਆਰ ਨੰਬਰ 206 ਮਿਤੀ 9/11/25 ਅੰਡਰ ਸੈਕਸ਼ਨ 303(2 ਬੀਐਨਐਸ ਵਗੈਰਾ ਅਤੇ ਐਕਸਪਲੋਸਿਵ ਐਕਟ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਵੀਰ ਸਿੰਘ ਤੇ ਜਸਕੀਰ ਸਿੰਘ, ਦੋਵੇਂ ਪਿੰਡ ਪੁਰੀਆਂ ਦੇ ਨੇ, ਇਹਨਾਂ ਨੂੰ ਪੁਲ ਆਪਣੇ ਡਰੇਨ ਹਜ਼ਰੀ ਤੋਂ ਇਹਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ, ਚੋਰੀ ਕੀਤਾ ਸੀ, ਬਰਾਮਦ ਕੀਤਾ ਉਹਨਾਂ ਨੂੰ ਏਐਸਆਈ ਵੱਲੋਂ ਮੌਕਾ ਤੇ। ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨਿੰਦਰ ਔਰ ਬਿੱਲਾ ਜਿਹੜੇ ਆ ਗੈਂਗਸਟਰ ਜਿਹੜੇ, ਇਹਨਾਂ ਦੇ ਨਾਲ ਜਿਹੜੇ ਦੇ ਸਬੰਧ ਨੇ, ਇਹਨਾਂ ਨੂੰ ਜਿਹੜੀ ਉੱਥੇ ਆਉਂਦੀ ਆ, ਪੈਸਾ ਵੀ ਹੁੰਦਾ ਇਸ ਸਬੰਧ ਵਿੱਚ, ਤੇ ਉਹਨਾਂ ਵਾਰਦਾਤਾਂ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ। ਪਰ ਚੰਗੀ ਕਿਸਮਤ ਹੈ ਵੀ ਇਹ ਪਹਿਲੋਂ ਹੀ ਕਾਬੂ ਆ ਗਏ। ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਹੈ, ਇਹਨਾਂ ਦਾ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਚੱਲ ਰਹੀ ਹੈ ਇਹਦੇ ਸਬੰਧ ਵਿੱਚ।